ਅੱਜ ਦੀ ਜਿਹੜੀ ਪ੍ਰੈਸ ਵਾਰਤਾ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਆ, ਵੀ ਜਿਸ ਤਰ੍ਹਾਂ ਗੁਰਮੀਤ ਸਿੰਘ ਪੰਨੂ ਬਾਹਰੋਂ ਬਹਿ ਕੇ ਰੌਲਾ ਪਾਈ ਜਾ ਰਿਹਾ, ਸੰਵਿਧਾਨ ਨਿਰਮਾਤਾ ਸਾਡੇ, ਉਹਨਾਂ ਦੇ ਜਿੰਨੇ ਵੀ ਸਟੈਚੂ ਲੱਗੇ ਆ, ਉਹਨਾਂ ਨਾਲ ਛੇੜਛਾੜ ਕਰਨ ਦੀ ਗੱਲ ਕਰੀਏ, ਜਿਸ ਤਰ੍ਹਾਂ ਥਾਣਿਆਂ ਦੇ ਵਿੱਚ ਅਟੈਕ ਹੋ ਰਹੇ ਨੇ, ਗਰਨੇਡਾਂ ਦੀ ਗੱਲ ਸੁਣਦੇ ਸੀਗੇ, ਹੁਣ ਰੌਕਟ ਲਾਂਚਰਾਂ ਦੀ ਗੱਲ ਸ਼ੁਰੂ ਹੋ ਗਈ ਹੈ। ਤੇ ਕਿਤੇ ਨਾ ਕਿਤੇ ਅਸੀਂ ਹਮੇਸ਼ਾ ਕਿਹਾ ਸਰਕਾਰ ਨੂੰ ਵੀ ਟੋਟਲੀ ਓਪਨਲੀ ਤੌਰ ਤੇ ਪੰਜਾਬ ਪੁਲਿਸ ਦੇ ਆ ਜਿਹੜਾ ਹੈਂਡ ਉਹ ਫ੍ਰੀ ਕਰਨਾ ਚਾਹੀਦਾ, ਕਿਉਂਕਿ ਅੱਜ ਵੀ ਬੜੇ ਉੱਚੇ ਪੱਧਰ ਤੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਵਾਸਤੇ ਬੜੇ ਉੱਚੇ ਪੱਧਰ ਤੇ ਉਪਰਾਲੇ ਚੱਲ ਰਹੇ ਨੇ। ਉਹਦੇ ਵਾਸਤੇ ਗੁਰਮੀਤ ਪੰਨੂ ਨਹੀਂ ਹੈਗਾ, ਹੋਰ ਵੀ ਪੰਜਾਬ ਦੇ ਵਿੱਚ ਵੀ ਕਈ ਗੁਰਮੀਤ ਪੰਨੂ ਜਿਹੜੇ ਉਹ ਬੈਠੇ ਨੇ। ਜਿਸ ਤਰ੍ਹਾਂ ਹਿਮਾਚਲ ਦੇ ਵਿੱਚ ਪਿੱਛੇ ਇਹਨਾਂ ਨੇ ਭਿੰਡਰਾਂਵਾਲੇ ਦੇ ਝੰਡੇ ਨੂੰ ਲੈ ਕੇ ਬੜਾ ਰੌਲਾ ਪਾਇਆ, ਜੇ ਕੋਈ ਰੋਕਦਾ ਇਹਨਾਂ ਨੂੰ ਤੇ ਬਦਮਾਸ਼ੀ ਤੇ ਉਤਰ ਆਉਂਦੇ ਨੇ। ਔਰ ਖਾਸ ਕਰਕੇ ਜਿਹੜੇ ਲੋਕ ਸਿਆਣੇ ਆ, ਜਿਹਨਾਂ 84 ਦੇਖੀ ਆ, ਉਹ ਲੋਕ ਤੇ ਚਾਹੁੰਦੇ ਨਹੀਂ ਹੈਗੇ ਵੀ ਪੰਜਾਬ ਦਾ ਮਾਹੌਲ ਫਿਰ ਤੋਂ ਖਰਾਬ ਹੋਵੇ, ਕਿਉਂਕਿ ਪੰਜਾਬ ਸਾਡਾ ਬਹੁਤ ਪਿੱਛੇ ਚਲਾ ਗਿਆ ਆਰਥਿਕ ਤੌਰ ਤੇ। ਪੰਜਾਬ ਦੀ ਜਿਹੜੀ ਹਾਲਾਤ ਹੈ, ਹਿੰਦੁਸਤਾਨ ਦੀ ਕਿਸੇ ਵੀ ਸਟੇਟ ਨਾਲ ਮੈਚ ਨਹੀਂ ਕਰ ਰਹੀ। ਏਜੰਸੀਆਂ ਚਾਹੇ ਉਹ ਸਟੇਟ ਦੀਆਂ ਨੇ, ਚਾਹੇ ਉਹ ਸੈਂਟਰ ਦੀਆਂ ਨੇ, ਮੈਨੂੰ ਲੱਗਦਾ ਏਜੰਸੀਆਂ ਵੀ ਫੇਲ ਨੇ। ਜਿਸ ਤਰ੍ਹਾਂ ਕਠੂਏ ਤੁਸੀਂ ਦੇਖਿਆ, ਸਾਂਬੇ ਦੇਖਿਆ, ਪਿੱਛੇ ਥੋੜ੍ਹੇ ਦਿਨ ਪਹਿਲੇ ਹਮਲੇ ਹੋਏ ਆ, ਕਿਉਂਕਿ ਆਪਾਂ ਸਾਰੇ ਬਾਰਡਰ ਏਰੀਏ ਵਿੱਚ ਆ। ਤੇ ਕਿਸੇ ਲਈ ਵੀ ਕੋਈ ਵੱਡਾ ਧਮਾਕਾ ਜਿਹੜਾ ਹੈ, ਇਹ ਅੰਮ੍ਰਿਤਸਰ ਤਰਨਤਾਰਨ ਤੋਂ ਲੈ ਕੇ ਅੰਮ੍ਰਿਤਸਰ ਪਠਾਨਕੋਟ ਤੱਕ ਬੈਲਟ ਜਿਹੜੀ ਹੈਗੀ ਆ, ਇੱਥੇ ਹੋ ਸਕਦਾ। ਅਸੀਂ ਹਮੇਸ਼ਾ ਸਰਕਾਰਾਂ ਅੱਗੇ, ਸੈਂਟਰ ਦੀ ਸਰਕਾਰ ਅੱਗੇ ਵੀ ਪ੍ਰਾਰਥਨਾ ਕੀਤੀ ਹੈ ਵੀ ਜਿਹੜਾ ਪਾਕਿਸਤਾਨ ਰੋਜ਼ ਸਾਡੇ ਦੇਸ਼ ਦੇ ਵਿੱਚ ਆਤੰਕਵਾਦੀ ਭੇਜੇ ਕਰਦਾ ਹੈ, ਜਾਂ ਜਿਸ ਤਰ੍ਹਾਂ ਸਾਡੀ ਕੇਂਦਰ ਦੀ ਸਰਕਾਰ ਨੇ ਪਿੱਛੇ ਪੀਓਕੇ ਦਾ ਰੌਲਾ ਪਾਇਆ ਸੀ ਵੀ ਇਹ ਸਾਡਾ ਅਭਿੰਨ ਅੰਗ ਹੈਗਾ, ਅਸੀਂ ਵਾਪਸ ਲੈਣਾ।
ਅਸੀਂ ਤੇ ਕਹਿ ਰਹੇ ਹਾਂ ਜੇ ਲੈਣਾ ਹੈ ਤਾਂ ਉਹਨੂੰ ਲਵੋ। ਇਹ ਜਿਹੜਾ ਰੋਜ਼-ਰੋਜ਼ ਦਾ ਝੰਜਾ, ਜਿਹੜੇ ਸਾਡੇ ਫੌਜੀ ਸ਼ਹੀਦ ਹੋ ਰਹੇ ਨੇ, ਇਹ ਕਦੋਂ ਤੱਕ ਸਿਲਸਿਲਾ ਚੱਲਦਾ ਰਹੇਗਾ? ਇਹਦੇ ਵਾਸਤੇ ਸਰਕਾਰ ਕੀ ਸੋਚ ਰਹੀ ਹੈ? ਸਰਕਾਰ ਦੀ ਮਨਸ਼ਾ ਕੀ ਹੈ? ਇਹ ਜਿਹੜੀ ਰੋਜ਼ ਦੀ ਲੜਾਈ ਹੈ, ਜਿਹੜੀ ਪਾਕਿਸਤਾਨ ਨੇ ਸਾਡੇ ਦੇਸ਼ ਦੇ ਵਿੱਚ ਛੇੜੀ ਹੈ, ਇਹਦਾ ਹੱਲ ਇੱਕੋ ਹੀ ਹੈਗਾ ਵੀ ਪਾਕਿਸਤਾਨ ਨੂੰ ਤੋੜਿਆ ਜਾਵੇ, ਪਾਕਿਸਤਾਨ ਤੇ ਅਟੈਕ ਕੀਤਾ ਜਾਵੇ। ਅੱਜ ਸਰਕਾਰਾਂ ਸੋਚਦੀਆਂ ਵੀ ਆਪਾਂ ਲੜਾਈਆਂ ਲੜਾਂਗੇ ਤੇ ਸਾਡੀ ਸਥਿਤੀ ਕਮਜ਼ੋਰ ਹੋ ਜਾਏਗੀ। ਜੇ ਆਪਾਂ ਸਥਿਤੀ ਨੂੰ ਦੇਖਦੇ ਰਵਾਂਗੇ ਤੇ ਜਿਨ੍ਹਾਂ ਦੀ ਸਥਿਤੀ ਹੈ ਹੀ ਡਾਵਾਂਡੋਲ ਹੈ, ਜਿਸ ਦੇਸ਼ ਦੇ ਵਿੱਚ ਆਟਾ ਖਾਣ ਨੂੰ ਨਹੀਂ ਹੈਗਾ, ਲੇਕਿਨ ਉਹ ਪੈਸਾ ਖਰਚਦੇ ਆ ਆਤੰਕਵਾਦੀ ਪ੍ਰਮੋਟ ਕਰਨ ਨੂੰ, ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ, ਜੰਮੂ ਕਸ਼ਮੀਰ ਦਾ ਮਾਹੌਲ ਖਰਾਬ ਕਰਨ ਵਾਸਤੇ। ਤਾਂ ਕਿਤੇ ਨਾ ਕਿਤੇ ਉਹ ਲੋਕਾਂ ਦੀ ਜਿਹੜੀ ਮਨਸ਼ਾ ਹੈਗੀ ਹੈ ਹਿੰਦੁਸਤਾਨ ਦੇ ਪ੍ਰਤੀ, ਬਿਲਕੁਲ ਠੀਕ ਨਹੀਂ। ਪੰਜਾਬ ਤੇ ਆਰਥਿਕ ਤੌਰ ਤੇ ਹੈ ਹੀ ਕਮਜ਼ੋਰ ਹੋ ਗਿਆ, ਕਿਉਂਕਿ ਪੰਜਾਬ ਦੇ ਜਿੰਨੇ ਵੀ ਰਾਜਨੀਤਿਕ ਆ, ਮੈਂ ਸਾਰੇ ਰਾਜਨੀਤਿਕ ਤੇ ਉਂਗਲੀ ਖੜੀ ਕਰ ਰਿਹਾ ਵੀ ਕੋਈ ਵੀ ਰਾਜਨੀਤਿਕ ਜਿਹੜਾ ਹੈਗਾ, ਰਾਜਨੀਤੀ ਤੋਂ ਪਰੇ ਹਟ ਕੇ ਪੰਜਾਬ ਦੀ ਗੱਲ ਬਿਲਕੁਲ ਨਹੀਂ ਕਰ ਰਿਹਾ। ਸਰਕਾਰਾਂ ਨੂੰ ਕੋਸਦੇ ਨੇ, ਚਾਹੇ ਉਹ ਮਜੀਠੀਆ, ਚਾਹੇ ਸੁਖਬੀਰ ਬਾਦਲ ਹੈ, ਚਾਹੇ ਉਹ ਭਾਜਪਾ ਹੈਗੀ ਹੈ, ਚਾਹੇ ਉਹ ਕਾਂਗਰਸ ਲਾ ਲਈਏ, ਪੰਜਾਬ ਦੇ ਹਿੱਤ ਦੀ ਕੋਈ ਗੱਲ ਨਹੀਂ ਕਰ ਰਿਹਾ। ਜਿਸ ਤਰ੍ਹਾਂ ਪਿੱਛੇ ਡਰੱਗਜ਼ ਦੇ ਉੱਪਰ ਸਰਕਾਰ ਨੇ ਇੱਕ ਪਾਲਿਸੀ ਬਣਾ ਕੇ ਪੰਜਾਬ ਦੀ ਪੁਲਿਸ ਨੂੰ ਹਦਾਇਤਾਂ ਦਿੱਤੀਆਂ ਵੀ ਡਰੱਗਜ਼ ਦੇ ਖਾਤਮੇ ਵਾਸਤੇ ਆਪਾਂ ਕੰਮ ਕਰਨਾ, ਤੇ ਆਪਾਂ ਉਹਦੀ ਪ੍ਰਸ਼ੰਸਾ ਕੀਤੀ ਆ। ਤੇ ਅੱਜ ਵੀ ਕੁਝ ਲੋਕ ਜਿਹੜੇ ਹੈਗੇ ਆ ਵਿਪਕਸ਼ ਦੇ ਵਿੱਚ ਬੈਠੇ ਜਾਂ ਦੂਜੀਆਂ ਰਾਜਨੀਤਿਕ ਪਾਰਟੀਆਂ ਨੇ, ਇਹ ਸਿਰਫ ਰਾਜਨੀਤਿਕ ਰੋਟੀਆਂ ਸੇਕ ਰਹੀਆਂ ਨੇ, ਇਹ ਕਿਸੇ ਦੀ ਪਿੱਠ ਬਿਲਕੁਲ ਨਹੀਂ ਥਪਥਪਾਉਂਦੀਆਂ ਵੋਟ ਦੀ ਰਾਜਨੀਤੀ ਕਰਕੇ। ਜੇ ਕੋਈ ਸਰਕਾਰ ਚੰਗਾ ਕੰਮ ਲਾਉਂਦੀ ਹੈ ਤੇ ਉਹਦੀ ਪਿੱਠ ਥਪਥਪਾਣੀ ਵੀ ਚਾਹੀਦੀ ਆ। ਤੇ ਡਰੱਗਜ਼ ਦਾ ਮੁੱਦਾ ਜਿਹੜਾ ਪੰਜਾਬ ਦੇ ਵਿੱਚ ਬਹੁਤ ਅਹਿਮ ਹੈਗਾ। ਡਰੱਗਜ਼ ਵਾਸਤੇ ਮੈਨੂੰ ਲੱਗਦਾ ਵੀ ਸਾਨੂੰ ਪੂਰੇ ਪੰਜਾਬ ਦੇ ਲੋਕਾਂ ਨੂੰ, ਚਾਹੇ ਉਹ ਰਾਜਨੀਤਿਕ ਪਾਰਟੀਆਂ ਨੇ, ਚਾਹੇ ਅਸੀਂ ਤੁਸੀਂ ਹੈਗੇ ਆ, ਸਾਨੂੰ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ, ਕਿਉਂਕਿ ਇਹ ਵੀ ਇੱਕ ਕਿਸਮ ਦਾ ਜਿਹੜਾ ਆਤੰਕਵਾਦ ਪੰਜਾਬ ਦੇ ਵਿੱਚ ਛੇੜਿਆ ਗਿਆ, ਜਿਹਦੇ ਨਾਲ ਪੰਜਾਬ ਦੀ ਜਵਾਨੀ ਨੂੰ ਖਤਮ ਕਰਤਾ ਇਹਨਾਂ ਨੇ। ਘਰਾਂ ਦੇ ਘਰ ਘਰ ਤਬਾਹ ਹੋ ਗਏ ਨੇ, ਮਤਲਬ ਕਿ ਇਕਲੌਤੇ ਪੁੱਤਰ ਮਾਵਾਂ ਪਿਓ ਦੇ, ਉਹ ਡਰੱਗ ਦੀ ਚਪੇਟ ਦੇ ਵਿੱਚ ਆ ਕੇ ਦੁਨੀਆ ਤੋਂ ਚਲੇ ਗਏ ਨੇ।
ਪ੍ਰਧਾਨ ਜੀ, ਜਿਸ ਤਰ੍ਹਾਂ ਤੁਸੀਂ ਕਹਿਣ ਡਏ ਹੋ ਕਿ ਪੁਲਿਸ ਦੇ ਹੱਥ ਖੋਲ੍ਹ ਦੇਣੇ ਚਾਹੀਦੇ ਆ, ਕਿ ਪੁਲਿਸ ਤਾਂ ਕਾਰਵਾਈ ਕਰਦੀ ਪਈ ਹੈ ਰੋਜ਼ ਦੇ, ਜੇਕਰ ਬੰਬ ਬਲਾਸਟ ਜੇ ਧਮਾਕੇ ਕਰਦੇ ਨੇ ਤਾਂ ਉਹਨਾਂ ਦਾ ਫਿਰ
ਦੇਖੋ, ਉਹਦੇ ਵਿੱਚ ਇੱਕ ਅਹਿਮ ਗੱਲ ਹੋਰ ਵੀ ਆਉਂਦੀ ਹੈ। ਜਦੋਂ 84 ਦੇ ਦੌਰਾਨ ਪੁਲਿਸ ਦੇ ਹਜ਼ਾਰਾਂ ਜਵਾਨਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ, ਅਫੀਸਰਾਂ ਨੇ ਸ਼ਹਾਦਤਾਂ ਦਿੱਤੀਆਂ, ਤੇ ਉਹਦੇ ਬਾਅਦ ਜਿਹੜੀ ਬਾਅਦ ਚ ਸਰਕਾਰਾਂ ਆਈਆਂ, ਉਹਨਾਂ ਨੇ ਪੁਲਿਸ ਨਾਲ ਉਹਦਾ ਕੀ ਰਵੱਈਆ ਰਿਹਾ? ਕਈ ਪੁਲਿਸ ਦੇ ਵੱਡੇ ਅਫਸਰ ਸੁਸਾਈਡ ਕਰ ਗਏ, ਕਈ ਅੱਜ ਜੇਲ੍ਹਾਂ ਵਿੱਚ ਬੰਦ ਨੇ। ਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਇਹ ਜੋ ਘਟਨਾਕ੍ਰਮ ਪੰਜਾਬ 'ਚ ਚੱਲ ਰਿਹਾ, ਚਾਹੇ ਉਹ ਡਰੱਗਜ਼ ਦਾ ਚੱਲ ਰਿਹਾ, ਹੈਂਡ ਗ੍ਰਨੇਡ ਸੁੱਟੇ ਜਾ ਰਹੇ ਨੇ ਔਰ ਰਾਕਟ ਲਾਂਚਰ ਸੁੱਟੇ ਜਾ ਰਹੇ ਨੇ, ਤੇ ਮੈਨੂੰ ਲੱਗਦਾ ਸਰਕਾਰ ਬੈਠੀ ਹੈ ਚੰਡੀਗੜ੍ਹ, ਸਾਰੀ ਰਾਜਨੀਤਿਕ ਪਾਰਟੀਆਂ ਇਕੱਠੀਆਂ ਹੋ ਕੇ ਇੱਕ ਵਿਧਾਨ ਸਭਾ ਦੇ ਵਿੱਚ ਵਧੀਆ ਕਾਨੂੰਨ ਜਿਹੜਾ ਇਸ ਚੀਜ਼ ਨੂੰ ਲੈ ਕੇ ਪਾਰਿਤ ਕਰਨ ਵੀ ਜਿਹੜੇ ਅੱਜ ਪੰਜਾਬ ਦੇ ਵਿੱਚ ਗੈਂਗ ਵਾਰ ਚੱਲ ਰਹੀ ਹੈ, ਐਨਕਾਊਂਟਰ ਹੋ ਰਹੇ ਨੇ, ਉਹ ਦੂਜੇ ਦਿਨ ਲੋਕ ਹਾਈ ਕੋਰਟ 'ਚ ਚੱਲ ਜਾਂਦੇ ਨੇ। ਉਹਨਾਂ ਪਿੱਛੇ ਪੈਸੇ ਖਰਚ ਕਰਨ ਵਾਲੇ ਵੀ ਪੰਜਾਬ ਦੇ ਵਿੱਚੋਂ ਲੋਕ ਪੈਦਾ ਹੋ ਰਹੇ ਨਾ, ਤੇ ਕਿਉਂ ਨਾ ਉਹਦੇ ਤੇ ਐਸਾ ਕਾਨੂੰਨ ਬਣਾਇਆ ਜਾਵੇ ਵੀ ਜਿਹੜੇ ਲੋਕ ਪੰਜਾਬ ਦੇ ਹਿੱਤ ਦੀ ਗੱਲ ਨਹੀਂ ਕਰਦੇ, ਜਿਹੜੇ ਲੋਕ ਪੰਜਾਬ ਨੂੰ ਤੋੜਨ ਦੀ ਗੱਲ ਕਰਦੇ ਆ, ਜਾਂ ਜਿਹੜੇ ਲੋਕ ਡਾਲਰਾਂ ਦੀ ਐਵਜ਼ ਦੇ ਵਿੱਚ, ਕਿਤੇ ਨਾ ਕਿਤੇ ਡਾਲਰਾਂ ਦੀ ਐਵਜ਼ ਦੇ ਵਿੱਚ ਇਹ ਕੰਮ ਚੱਲ ਰਹੇ ਨੇ। ਤੇ ਮੈਨੂੰ ਲੱਗਦਾ ਕੋਈ ਐਸਾ ਵਧੀਆ ਕਾਨੂੰਨ ਬਣਾਉਣਾ ਚਾਹੀਦਾ ਲੋਕਾਂ ਦੇ ਮਨ ਦੇ ਵਿੱਚ, ਜਾਂ ਐਸੇ ਜਿਹੜੇ ਲੋਕ ਆ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਵਾਲੇ, ਉਹਨਾਂ ਦੇ ਮਨਾਂ ਦੇ ਵਿੱਚ ਖੌਫ ਹੋਣਾ ਚਾਹੀਦਾ, ਡਰ ਹੋਣਾ ਚਾਹੀਦਾ। ਇਹ ਕੀ ਹੈ ਵੀ ਬੁਜ਼ਦਲਾਂ ਦੀ ਤਰ੍ਹਾਂ ਵੀ ਤੁਸੀਂ ਰਾਤ ਦੇ ਅੰਧੇਰੇ ਦੇ ਵਿੱਚ ਜਾ ਕੇ ਥਾਣਿਆਂ ਵਿੱਚ ਅਟੈਕ ਕਰਦੇ ਹੋ ਤੇ ਰੌਲਾ ਪਾਉਂਦੇ ਹੋ ਤੁਸੀਂ ਸੋਸ਼ਲ ਮੀਡੀਆ 'ਚ ਖਾਲਿਸਤਾਨ ਦੇ ਨਾਂ ਤੇ ਇੰਨਾ, ਵੀ ਜੇ ਤੁਹਾਡੇ 'ਚ ਦਮ ਹੈਗਾ ਤੇ ਸ਼ਰੇਆਮ ਆ ਕੇ ਛਾਤੀ ਤੇ ਵਾਰ ਕਰੋ ਨਾ ਅਗਲੇ ਦੇ। ਜਿਹੜੇ ਇਹ ਡਰਪੋਕ ਲੋਕ ਜਿਹੜੇ ਅੱਜ ਸੁਪਨੇ ਸੰਜੋ ਕੇ ਬੈਠੇ ਪੰਜਾਬ ਨੂੰ ਖਾਲਿਸਤਾਨ ਬਣਾ, ਇਹਨਾਂ ਨੂੰ ਕੋਈ ਪੁੱਛੇ ਵੀ ਇਹਨਾਂ ਦਾ ਪਿਓ ਦਾ ਪੰਜਾਬ ਹੈ? ਬਾਕੀ ਸਮੁਦਾਇ ਦੇ ਜਿਹੜੇ ਲੋਕ ਪੰਜਾਬ 'ਚ ਰਹਿੰਦੇ, ਉਹਨਾਂ ਦਾ ਕੋਈ ਹੱਕ ਨਹੀਂ ਪੰਜਾਬ ਦੇ ਵਿੱਚ? ਤੇ ਕਿਤੇ ਨਾ ਕਿਤੇ ਜਿਹੜੇ ਲੋਕ ਪੰਜਾਬ ਦੀ ਅਮਨ ਸ਼ਾਂਤੀ ਨੂੰ ਲਾਂਬੂ ਲਾ ਰਹੇ ਨੇ ਪੰਜਾਬ ਦੇ ਵਿੱਚ, ਇਹਦੇ ਤੇ ਸਖਤ ਕਾਨੂੰਨ ਬਣਨੇ ਚਾਹੀਦੇ ਆ। ਮੈਂ ਕਹਿੰਦਾ ਕਿਸੇ ਵੀ ਸਮੁਦਾਇ ਦੇ ਲੋਕ ਹੋਣ, ਅਗਰ ਉਹ ਕਿਸੇ ਵੀ ਸਟੇਟ ਦੀ ਅਮਨ ਸ਼ਾਂਤੀ ਭੰਗ ਕਰਨ ਵਾਸਤੇ ਕੋਈ ਸੋਸ਼ਲ ਮੀਡੀਆ 'ਚ ਬਿਆਨ ਦਿੰਦਾ ਜਾਂ ਮੀਡੀਆ 'ਚ ਬਿਆਨ ਦਿੰਦਾ, ਤਾਂ ਉਹਨਾਂ ਲੋਕਾਂ ਦੀ ਜਗ੍ਹਾ ਸਲਾਖਾਂ ਦੇ ਪਿੱਛੇ ਹੋਣੀ ਚਾਹੀਦੀ ਆ। ਸਾਨੂੰ ਸਭ ਤੋਂ ਪਹਿਲੇ ਪੰਜਾਬ ਵਾਸਤੇ ਕੰਮ ਕਰਨਾ ਚਾਹੀਦਾ, ਪੰਜਾਬੀਅਤ ਵਾਸਤੇ ਕੰਮ ਕਰਨਾ ਚਾਹੀਦਾ। ਅੱਜ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਜ਼ਰੂਰਤ ਹੈਗੀ ਆ ਡਰੱਗਜ਼ ਦੇ ਉੱਪਰ ਲੈ ਕੇ ਵੀ ਸਾਨੂੰ ਸਾਰਿਆਂ ਨੂੰ ਰਲ ਕੇ ਜਿਹੜੇ ਲੋਕ ਡਰੱਗਜ਼ ਦਾ ਕੰਮ ਪੰਜਾਬ ਦੇ ਵਿੱਚ ਕਰ ਰਹੇ, ਚਾਹੇ ਉਹ ਵੱਡੇ ਮਗਰਮੱਛ ਨੇ, ਚਾਹੇ ਉਹ ਛੋਟੇ ਮਗਰਮੱਛ ਨੇ, ਸਾਡਾ ਸਾਰਿਆਂ ਦਾ ਕਰਤੱਵ ਬਣਦਾ, ਫਰਜ਼ ਬਣਦਾ ਵੀ ਆਪਾਂ ਉਹਨਾਂ ਲੋਕਾਂ ਨੂੰ ਨੰਗੇ ਕਰੀਏ ਤੇ ਪੰਜਾਬ ਦੀ ਜਵਾਨੀ ਨੂੰ ਬਚਾਈਏ। ਜੇ ਇਹ ਹਾਲਾਤ ਰਹੇ, ਜੇ ਤਾਂ ਜ਼ਿਲ੍ਹੇ ਤਰਨਤਾਰਨ ਦੇ ਵਿੱਚ ਬਹੁਤ ਵੱਡਾ ਰਾਕਟ ਫੜਿਆ ਗਿਆ, ਹਿਮਾਚਲ ਪੁਲਿਸ ਦੀ ਨਿਸ਼ਾਨਦੇਹੀ ਤੇ ਫੜਿਆ ਗਿਆ, ਤੇ ਕਿਤੇ ਨਾ ਕਿਤੇ ਸਾਡੀ ਏਜੰਸੀਆਂ ਦੀ ਕਮਜ਼ੋਰੀ ਹੈਗੀ ਆ। ਤੇ ਮੈਨੂੰ ਲੱਗਦਾ, ਮੈਂ ਤੇ ਫਿਰ ਤੁਹਾਡੇ ਮਾਧਿਅਮ ਨਾਲ ਅਪੀਲ ਕਰਨਾ ਪੰਜਾਬ ਦੀ ਗੌਰਮੈਂਟ ਨੂੰ ਵੀ ਟੋਟਲ ਹੈਂਡ ਫ੍ਰੀ ਕਰੋ ਪੁਲਿਸ ਦਾ, ਕੋਈ ਦਲੀਲ, ਕੋਈ ਅਪੀਲ ਨਹੀਂ। ਔਰ ਰਹੀ ਗੱਲ ਵੀ ਅਗਰ ਕੋਈ ਡਰੱਗਜ਼ ਦਾ ਕੰਮ ਕਰਦਾ ਫੜਿਆ ਗਿਆ, ਜਿਸ ਤਰ੍ਹਾਂ ਉਹਨਾਂ ਦੇ ਮਕਾਨ, ਉਹਨਾਂ ਦੀ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ ਜਾਂ ਉਹਨਾਂ ਦੇ ਮਕਾਨ ਢਾਏ, ਤੇ ਜਿਹੜੇ ਵੱਡੇ ਮਗਰਮੱਛ ਆ, ਉਹਨਾਂ ਨੂੰ ਵੀ ਬਖਸ਼ਿਆ ਨਹੀਂ ਜਾਣਾ ਚਾਹੀਦਾ। ਉਹਨਾਂ ਦੀ ਕੋਠੀਆਂ ਵੀ ਜਿਹੜੀਆਂ ਹੈਗੀਆਂ, ਉਹ ਢਾਈਆਂ ਜਾਣੀਆਂ ਚਾਹੀਦੀਆਂ, ਉੱਥੇ ਵੀ ਬੁਲਡੋਜ਼ਰ ਚੱਲਣਾ ਚਾਹੀਦਾ।